ਕਾਮਣ ਪਿਰਹੁ ਭੂਲੀ ਜੀਉ, ਮਾਇਆ ਮੋਹਿ ਪਿਆਰੇ। ਤੀਸਰੇ ਪਾਤਸ਼ਾਹ ਗੁਰੂ ਅਮਰਦਾਸ ਮਹਾਰਾਜ ਫਰਮਾਉਂਦੇ ਨੇ, ਕਾਮਣ ਪਿਰਹੁ ਭੂਲੀ ਜੀਉ। ਇਹ ਕਾਮਣ ਇਸਤਰੀ ਭੁੱਲ ਗਈ, ਮਾਇਆ ਨਾਲ ਮੋਹ ਨਾਲ ਪਿਆਰ ਹੋ ਗਿਆ। ਉਸ ਪਰਮੇਸ਼ਰ ਨਾਲ ਪਿਆਰ ਕਰਨਾ ਸੀ, ਪਤੀ ਪਰਮੇਸ਼ਰ ਨਾਲ, ਤੇ ਭੁੱਲ ਗਈ ਹੈ ਤੇ ਮਾਇਆ ਦੇ ਮੋਹ ਵਿੱਚ ਫਸ ਗਈ। ਝੂਠੀ ਝੂਠ ਲੱਗੀ ਜੀਉ, ਝੂਠ ਮੁਠੀ ਕੂੜਿਆਰੇ। ਸਮਝ ਨਹੀਂ ਆਈ ਨੇ, ਝੂਠ ਨਾਲ ਲੱਗ ਗਈ ਔਰ ਫਿਰ ਠੱਗੀ ਗਈ। ਕੂੜ ਮੁਠੀ ਕੂੜਿਆਰੇ। ਕੂੜ ਨਿਵਾਰੇ ਗੁਰਮਤਿ ਸਾਰੇ, ਜੂਏ ਜਨਮ ਨਾ ਹਾਰੇ। ਅਗਰ ਇਹ ਝੂਠ ਨੂੰ ਦੂਰ ਕਰ ਦੇਵੇ, ਅਸਲ ਸਮਝ ਲੈ ਵੀ ਪਤੀ ਪਰਮਾਤਮਾ ਨਾਲ ਪਿਆਰ ਕਰਨਾ ਹੈ, ਉਹਦੀ ਮਾਇਆ ਨਾਲ ਨਹੀਂ ਕਰਨਾ। ਜੇ ਕੂੜ ਨਿਵਾਰੇ ਗੁਰਮਤਿ ਸਾਰੇ, ਗੁਰੂ ਦੀ ਮੱਤ ਲੈ ਕੇ ਚਲੇ, ਜੂਏ ਜਨਮ ਨਾ ਹਾਰੇ। ਬੜਾ ਕੀਮਤੀ ਜਿਹੜਾ ਸਰੀਰ ਮਿਲਿਆ ਇਨਸਾਨ ਦਾ, ਇਹ ਜੂਏ 'ਚ ਨਾ ਹਾਰ ਦੇ, ਯਾਨੀ ਵਿਅਰਥ ਨਾ ਗਵਾ ਦੇ। ਫਿਰ ਗੁਰ ਸ਼ਬਦ ਸੇਵੇ ਸੱਚ ਸਮਾਵੇ, ਵਿੱਚੋਂ ਹਉਮੈ ਮਾਰੇ। ਗੁਰੂ ਦੁਆਰਾ ਦਿੱਤੇ ਹੋਏ ਸ਼ਬਦ ਨੂੰ ਹਮੇਸ਼ਾ ਵਿਚਾਰ ਕਰੇ, ਉਹ ਸੱਚ ਸਮਾਵੇ, ਸੱਚ ਪਰਮੇਸ਼ਰ ਦੇ ਵਿੱਚ ਸਮਾਵੇ। ਵਿੱਚੋਂ ਹਉਮੈ ਮਾਰੇ, ਵਿੱਚੋਂ ਹੰਕਾਰ ਨੂੰ ਮਾਰ ਕੇ ਸ਼ਬਦ ਗੁਰੂ ਦੁਆਰਾ ਦਿੱਤੇ ਸ਼ਬਦ ਦਾ ਵਿਚਾਰ ਕਰੇ ਤੇ ਫਿਰ ਸੱਚ ਸਮਾ ਜਾਂਦਾ। ਹਰ ਕਾ ਨਾਮ ਹਿਰਦੇ ਹਿਰਦੇ ਵਸਾਏ, ਹਰ ਕਾ ਨਾਮ ਹਿਰਦੇ ਵਸਾਏ, ਐਸਾ ਕਰੇ ਸ਼ਿੰਗਾਰ। ਸ਼ਿੰਗਾਰ ਕਰਨਾ ਤੇ ਕੈਸਾ ਕਰਨਾ? ਹਰੀ ਪਰਮੇਸ਼ਰ ਦਾ ਨਾਮ ਹਿਰਦੇ 'ਚ ਵਸਾ ਲੈਣਾ। ਇਹ ਸ਼ਿੰਗਾਰ ਹੈ ਜੇ ਕਿ ਲੋਕ ਪਰਲੋਕ 'ਚ ਕੰਮ ਆਉਂਦਾ। ਐਸਾ ਸ਼ਿੰਗਾਰਿਆ ਜਾਂਦਾ ਉਹ ਜੀਵ ਜਿਹੜਾ ਹਰੀ ਦਾ ਨਾਮ ਹਿਰਦੇ 'ਚ ਵਸਾ ਲੈਂਦਾ ਔਰ ਹਿਰਦੇ ਵਸਾ ਕੇ ਉਸ ਪ੍ਰਭੂ ਨੂੰ ਹਮੇਸ਼ਾ ਯਾਦ ਰੱਖਦਾ। ਇੱਕ ਵਪਾਰੀ ਨੇ, ਮਾਤਾ ਪਿਤਾ ਬਿਰਧ ਹੋ ਗਏ ਨੇ, ਮਾਤਾ ਪਿਤਾ ਦੀ ਸੇਵਾ ਬਹੁਤ ਕਰਦੇ ਨੇ। ਮਾਤਾ ਪਿਤਾ ਸੰਤ ਸੇਵੀ ਸਨ, ਸੰਤ ਮਹਾਤਮਾ ਆਉਂਦੇ ਰਹਿੰਦੇ ਘਰ, ਔਰ ਇਹ ਵੀ ਨਾਲ ਪਹਿਲੇ ਮਾਤਾ ਪਿਤਾ ਸੇਵਾ ਕਰਦੇ ਸਨ, ਉਹਨਾਂ ਨੂੰ ਦੇਖ ਕੇ ਵੀ ਸੇਵਾ ਕਰਦਾ ਸੀ ਬੇਟਾ। ਤੇ ਹੁਣ ਮਾਤਾ ਪਿਤਾ ਬਿਰਧ ਹੋ ਗਏ ਨੇ, ਲੇਕਿਨ ਸੰਤ ਮਹਾਤਮਾ ਆਉਂਦੇ ਰਹਿੰਦੇ ਨੇ ਮਿਲਣ ਵਾਸਤੇ। ਤੇ ਜਿਸ ਤਰ੍ਹਾਂ ਮਾਤਾ ਪਿਤਾ ਸੇਵਾ ਕਰਦੇ ਸਨ, ਇਹ ਵੀ ਸੇਵਾ ਕਰਦੇ ਨੇ ਸੰਤਾਂ ਦੀ, ਮਹਾਤਮਾ ਦੀ। ਮਾਲੀ ਇਹਨਾਂ ਦਾ ਇੱਕ, ਉਹਨੂੰ ਵੀ ਬੜਾ ਚਾਅ ਹੈ ਸੰਤਾਂ ਦੀ ਸੇਵਾ ਕਰਨ ਦਾ। ਜਦੋਂ ਸੰਤ ਮਹਾਤਮਾ ਆਉਣੇ, ਇਹਨੇ ਵੀ ਆ ਜਾਇਆ ਕਰਨਾ ਸੇਵਾ ਕਰਨ ਵਾਸਤੇ। ਇਸ ਤਰ੍ਹਾਂ ਸੰਤਾਂ ਆਪਣੇ ਚਰਨ ਘਰ ਪੈਂਦੇ ਰਹਿੰਦੇ ਸੀ। ਘਰ ਸੁੱਖ ਹੈ, ਸ਼ਾਂਤੀ ਹੈ, ਆਨੰਦ ਹੈ, ਬਰਕਤ ਹੈ ਸਾਰੀ, ਹਰ ਤਰ੍ਹਾਂ ਨਾਲ ਕਿਰਪਾ ਹੈ।
ਮਾਲੀ ਇੱਕ ਦਿਨ ਕਹਿਣ ਲੱਗਾ, ਮਹਾਰਾਜ, ਮੈਂ ਬੜਾ ਚਿਰ ਦਾ ਵਿਚਾਰ ਕਰਦਾ ਵੀ ਤੀਰਥ ਯਾਤਰਾ ਤੇ ਜਾਣਾ ਸੀ, ਸਮਾਂ ਨਹੀਂ ਮਿਲਿਆ, ਤੇ ਹੁਣ ਮੇਰੀ ਇੱਛਾ ਹੈ ਮੈਂ ਇੱਕ ਵਾਰੀ ਤੀਰਥ ਯਾਤਰਾ ਕਰਾਂ। ਇਹ ਮਾਲਕ ਕਹਿਣ ਲੱਗਾ ਵੀ ਜਾਣਾ ਤਾਂ ਮੈਂ ਵੀ ਚਾਹੁੰਦਾ, ਲੇਕਿਨ ਮੈਂ ਹੁਣ ਮਾਤਾ ਪਿਤਾ ਨੂੰ ਛੱਡ ਕੇ ਜਾ ਨਹੀਂ ਸਕਦਾ, ਕਿਉਂਕਿ ਮਾਤਾ ਪਿਤਾ ਦੀ ਸੇਵਾ ਹੀ ਮੇਰਾ ਫਰਜ਼ ਹੈ। ਬਿਰਧ ਨੇ ਮਾਤਾ ਪਿਤਾ, ਇਹਨਾਂ ਦੀ ਦੇਖਣੀ, ਇਹਨਾਂ ਦੀ ਸੰਭਾਲ ਕਰਨੀ ਮੇਰੇ ਵਾਸਤੇ ਜ਼ਰੂਰੀ ਹੈ। ਮਾਲਿਕ ਕਹਿੰਦਾ, ਮੈਨੂੰ ਆਗਿਆ ਦਿਓ ਫਿਰ। ਮਾਲਕ ਕਹਿੰਦਾ, ਠੀਕ ਹੈ ਵੀ ਤੂੰ ਤੀਰਥ ਯਾਤਰਾ ਤੇਰੀ ਇੱਛਾ, ਤੂੰ ਜਾ ਆ, ਤੇ ਨਾਲ ਇਹ 500 ਰੁਪਇਆ ਲੈ ਜਾ ਸਾਡੇ ਤੋਂ, ਇਹ ਵੀ ਤੂੰ ਉੱਥੇ ਜਾ ਕੇ ਚੜ੍ਹਾ ਦੇਈਂ ਸਾਡੇ ਵੱਲੋਂ। ਤੇ ਠੀਕ ਹੈ। ਆਪਣਾ ਉਸਨੇ ਥੋੜ੍ਹਾ ਬਹੁਤ ਜਿੱਦਾਂ ਸਮਾਨ ਤਿਆਰ ਕੀਤਾ, ਉਹ ਚਲਾ ਗਿਆ ਯਾਤਰਾ ਤੇ। ਅੱਗੇ ਕੋਈ ਸੰਤਾਂ ਮਹਾਤਮਾ ਪੁਰਸ਼ਾਂ ਦੀ ਟੋਲੀ ਮਿਲ ਗਈ, ਉਹਨਾਂ ਨਾਲ ਹੁਣ ਯਾਤਰਾ ਤੇ ਚੱਲਦਾ। ਜਿੱਥੇ ਜਿੱਥੇ ਉਹ ਮਹਾਤਮਾ ਲੋਕ ਜਾਂਦੇ, ਨਾਲ ਜਾਂਦਾ ਹੈ। ਬੜਾ ਆਨੰਦ ਹੈ, ਰਸਤੇ ਕੀਰਤਨ ਸਤਸੰਗ ਹੁੰਦਾ ਨਾਲ। ਔਰ ਕਈ ਜਗ੍ਹਾ ਸੰਤ ਮਹਾਤਮਾ ਐਸੇ ਮਿਲ ਗਏ ਜਿੱਥੇ ਉਹਨਾਂ ਕੋਲ ਕੋਈ ਵਿਵਸਥਾ ਹੀ ਨਹੀਂ ਸੀ, ਕੋਈ ਭੋਜਨ ਦਾ ਆਦਿ ਦਾ ਇੰਤਜ਼ਾਮ ਹੀ ਨਹੀਂ ਸੀ। ਸੋਚਣ ਲੱਗਾ ਵੀ ਹੁਣ ਸੇਠ ਨੇ 500 ਰੁਪਏ ਦਿੱਤਾ ਤੇ ਹੋਰ ਤਾਂ ਮੇਰੇ ਕੋਲ ਪੈਸਾ ਗੁਜ਼ਾਰਾ ਆਪਣਾ ਹੀ ਹੈ, ਤੇ ਉਹਨੇ ਕਿਹਾ ਸੀ ਸੇਠ ਨੇ ਉੱਥੇ ਸਾਡੇ ਵੱਲੋਂ ਚੜ੍ਹਾ ਦੇ, ਤੇ ਕਿਉਂ ਨਾ ਇਹਨਾਂ ਨੂੰ ਇੱਥੇ ਭੋਜਨ ਕਰਾ ਦਈਏ, ਇਹ ਵੀ ਤਾਂ ਸੇਵਾ ਦਾ ਕੰਮ। ਤੇ ਹੁਣ ਉੱਥੇ ਹੀ ਕੁਛ ਪੈਸੇ ਲਗਾ ਕੇ ਉਹਨਾਂ ਨੇ ਸਾਧੂ ਸੰਤ ਜਿਹੜੇ ਸਨ, ਜਾਂ ਕੋਈ ਪ੍ਰਬੰਧ ਨਹੀਂ ਸੀ, ਉਹਨਾਂ ਨੂੰ ਭੋਜਨ ਕਰਾ ਦਿੱਤਾ। ਇਸ ਤਰ੍ਹਾਂ ਕਰਦੇ ਕਰਦੇ ਉਹ ਤੀਰਥ 'ਤੇ ਜਾ ਕੇ ਪਹੁੰਚਿਆ ਤਾਂ ਸਾਰੇ ਪੈਸੇ ਖਤਮ ਹੋ ਗਏ, ਸਿਰਫ 5 ਰੁਪਏ ਰਹਿ ਗਏ। ਉਹ 5 ਰੁਪਏ ਉਹਨੇ ਉੱਥੇ ਮੱਥਾ ਟੇਕ ਦਿੱਤਾ। ਉਹ ਤਾਂ ਹੁਣ ਵਾਪਸ ਆ ਰਿਹਾ, ਮਨ 'ਚ ਵਿਚਾਰ ਕਰਦਾ ਵੀ ਮੈਂ ਸੇਠ ਦੇ ਪੈਸੇ ਰਸਤੇ 'ਚ ਸੰਤਾਂ ਮਹਾਤਮਾ ਨੂੰ ਔਰ ਭੁੱਖੇ ਨੰਗਿਆਂ ਨੂੰ ਦਿੰਦਾ ਆਇਆ, ਤੇ 5 ਰੁਪਏ ਬਾਕੀ ਰਹੇ ਜਿਹੜੇ ਉਹ ਉਸਨੇ ਕਿਹਾ ਸੀ ਉੱਥੇ ਚੜ੍ਹਾ ਦੇਣਾ। ਔਰ ਪ੍ਰਭੂ ਨੇ ਸੋਚਿਆ ਵੀ ਮਨ 'ਚ ਇਹਦੇ ਵਿਚਾਰ ਆ ਰਹੇ ਮਾਲੀ ਦੇ, ਮੈਂ ਕੀ ਜਵਾਬ ਦੇਵਾਂਗਾ? ਤੇ ਭਗਵਾਨ ਕਹਿੰਦੇ, ਮੈਂ ਆਪ ਹੀ ਜਵਾਬ ਦੇ ਦੇਣਾ, ਇਹਦੇ ਮਨ 'ਚ ਕਾਹਨੂੰ ਸੰਸਾ ਰਹਿ ਜਾਏ। ਹੈ ਬੜੇ ਸੰਤ ਸੇਵੀ ਸਨ ਉਹ ਸੇਠ, ਹਰ ਵੇਲੇ ਸਤਸੰਗ ਕਰਨਾ, ਕੀਰਤਨ ਕਰਨਾ, ਨਾਮ ਜਪਣਾ। ਤੇ ਇਹਨਾਂ ਨੂੰ ਸੁਪਨੇ ਵੀ ਬੜੇ ਪਿਆਰੇ ਆਉਂਦੇ ਰਹਿੰਦੇ ਸਨ। ਸੰਤਾਂ ਮਹਾਤਮਾ ਦੇ ਦਰਸ਼ਨ ਆਉਣੇ, ਦੇਵ ਦਰਸ਼ਨ ਆਉਣੇ, ਤੀਰਥਾਂ ਦੇ ਦਰਸ਼ਨ ਆਉਣੇ, ਕਿਉਂਕਿ ਸਾਰਾ ਦਿਨ ਇਹੀ ਵਿਚਾਰ ਹੁੰਦਾ ਸੀ ਤੇ ਸੁਪਨੇ ਵੀ ਵੈਸੇ ਆਉਂਦੇ ਸਨ। ਲੇਕਿਨ ਸੁਪਨੇ 'ਚ ਉਸਨੂੰ ਆਇਆ ਵੀ ਉਹ ਭਗਵਾਨ ਕਹਿ ਰਹੇ ਨੇ, ਤੇਰੇ 495 ਰੁਪਏ ਸਾਨੂੰ ਪਹੁੰਚ ਗਏ।
5 ਰੁਪਏ ਉਹ ਬਾਅਦ ਚ ਦੇਵੇਗਾ ਸਾਨੂੰ। ਐਸਾ ਉਸ ਕੋਈ ਖਿਆਲ ਜਿਹਾ ਆਇਆ ਸੁਪਨੇ ਵਿੱਚ, ਤੇ ਉਹ 5 ਰੁਪਏ ਸਾਨੂੰ ਬਾਅਦ ਚ ਪਹੁੰਚਣਗੇ। ਜਦ ਵਾਪਸ ਆਇਆ ਮਾਲੀ, ਤੇ ਉਹਨੂੰ ਯਾਦ ਆਇਆ ਵੀ ਇਸ ਤਰ੍ਹਾਂ ਮੈਨੂੰ ਸੁਪਨਾ ਆਇਆ ਸੀ ਜਦੋਂ ਇਹ ਗਿਆ। ਮੈਂ ਪੁੱਛਿਆ ਵੀ ਤੂੰ 5 ਰੁਪਏ ਦਾ ਮੇਰਾ ਕੀ ਕੀਤਾ? ਕਿਉਂਕਿ ਸੁਪਨੇ ਭਗਵਾਨ ਨੇ ਕਿਹਾ 495 ਤੇ ਪਹੁੰਚ ਗਏ ਨੇ, 5 ਰੁਪਏ ਅਜੇ ਬਾਅਦ ਚ ਆਉਣਗੇ। ਮਾਲੀ ਬੜਾ ਹੈਰਾਨ ਹੋ ਕੇ ਕਹਿਣ ਲੱਗਾ, ਮਹਾਰਾਜ, ਮੈਂ ਤਾਂ 5 ਰੁਪਏ ਉੱਥੇ ਚੜ੍ਹਾਏ ਨੇ ਤੁਹਾਡੇ, 495 ਰੁਪਏ ਤਾਂ ਰਸਤੇ 'ਚ ਹੀ ਖਰਚ ਹੋ ਗਏ, ਕਿ ਗਰੀਬਾਂ ਨੂੰ ਭੋਜਨ ਕਰਾਇਆ, ਕਿ ਭੁੱਖੇ ਸਨ ਸਾਧੂ, ਉਹਨਾਂ ਨੂੰ ਭੋਜਨ ਇਤਿਆਦਿ ਕਰਾ ਦਿੱਤਾ, ਤੇ 5 ਰੁਪਏ ਮੈਂ ਚੜ੍ਹਾਏ ਨੇ ਤੁਹਾਡੇ। ਸੇਠ ਕਹਿਣ ਲੱਗੇ ਬਈ ਮੈਨੂੰ ਤਾਂ ਸੁਪਨੇ 'ਚ ਮਹਾਰਾਜ ਦਾ ਹੁਕਮ ਹੋਇਆ ਵੀ 495 ਪਹੁੰਚੇ ਨੇ, 5 ਨਹੀਂ ਅਜੇ ਪਹੁੰਚੇ। ਤੇ ਉਹ ਖਿਆਲ ਕਰਨ ਲੱਗਾ ਵੀ 495 ਰੁਪਏ ਜਿਹੜੇ ਨੇ ਰਸਤੇ 'ਚ ਭੁੱਖੇ ਗਰੀਬਾਂ ਨੂੰ ਭੋਜਨ ਕਰਾ ਦਿੱਤਾ, ਉਹ ਮਹਾਰਾਜ ਕਹਿੰਦੇ ਪਹੁੰਚ ਗਏ ਨੇ। 5 ਰੁਪਏ ਲਈ ਬਾਅਦ ਪਹੁੰਚਣਾ, ਮਤਲਬ 5 ਰੁਪਏ ਉੱਤੇ ਗੋਲਕ 'ਚ ਪਾਇਆ। ਹੁਣ 5 ਰੁਪਏ ਜਦੋਂ ਵਰਤੇ ਜਾਣਗੇ ਤਾਂ ਭਗਵਾਨ ਨੂੰ ਪਹੁੰਚਣਗੇ, ਕਿਉਂਕਿ ਜਦ ਤੱਕ ਉਹ ਧਨ ਮੂੰਹ ਨਹੀਂ ਲੱਗਦਾ। ਇਸ ਕਰਕੇ ਇਹ ਲੰਗਰ ਦੀ ਮਹੱਤਤਾ ਹੈ। ਜਿਹੜਾ ਵੀ ਦਾਨ ਕੀਤਾ ਜਾਂਦਾ ਲੰਗਰ ਵਾਸਤੇ, ਰਾਸ਼ਨ ਆਦਿ ਉਸੇ ਵੇਲੇ ਫੌਰਨ ਸੰਗਤਾਂ ਨੂੰ ਛਕਾ ਦਿੱਤਾ ਜਾਂਦਾ, ਤੇ ਉਸੇ ਵੇਲੇ ਭਗਵਾਨ ਦੇ ਦਰਬਾਰ 'ਚੋਂ ਪਹੁੰਚ ਜਾਂਦੀ ਉਹਨਾਂ ਦੀ ਸੇਵਾ। ਫਿਰ ਜਿਹੜਾ ਰਹਿ ਜਾਂਦੇ ਨੇ, ਆਸਤੇ ਆਸਤੇ ਖਰਚ ਕੀਤੇ ਜਾਂਦੇ ਨੇ, ਉਹ ਫਿਰ ਬਾਅਦ 'ਚ ਇਸਤੇਮਾਲ ਹੁੰਦਾ। ਤੇ ਇਸ ਕਰਕੇ ਭਗਵਾਨ ਕਹਿੰਦੇ 5 ਰੁਪਏ ਅਜੇ ਪਹੁੰਚਣ ਵਾਲੇ ਨੇ, 495 ਪਹੁੰਚ ਗਏ। ਤੇ ਸੇਠ ਨੂੰ ਸਮਝ ਆ ਗਈ ਅਸਲ ਵਿੱਚ ਦਾਨ ਕੀ ਹੁੰਦਾ। ਜ਼ਰੂਰਤਮੰਦ ਦੀ ਸੇਵਾ ਕਰੋ, ਗਰੀਬ ਗੁਰਬੇ ਦੀ ਸਹਾਇਤਾ ਕਰੋ, ਰੋਗੀਆਂ ਦੀ ਦੇਖਭਾਲ ਕਰੋ। ਔਰ ਭਗਵਾਨ ਕਹਿੰਦੇ ਤੇਰੀ ਯਾਤਰਾ ਵੀ ਸਫਲੀ ਹੋ ਗਈ। ਉਹ ਕਹਿੰਦਾ, ਮਹਾਰਾਜ, ਮੈਂ ਯਾਤਰਾ ਤੇ ਗਿਆ ਹੀ ਨਹੀਂ। ਕਹਿੰਦੇ ਜਿਹੜੀ ਤੂੰ ਮਾਤਾ ਪਿਤਾ ਦੀ ਜਿਹੜੀ ਸੇਵਾ ਕੀਤੀ, ਇਹੀ ਬੜੀ ਯਾਤਰਾ ਹੈ। ਸਭ ਤੋਂ ਵੱਡੀ ਯਾਤਰਾ ਇਹ ਪ੍ਰਵਾਨ ਹੈ, ਜਿਹੜਾ ਤੂੰ ਪਿਆਰ ਨਾਲ ਮਾਤਾ ਪਿਤਾ ਦੀ ਸੇਵਾ ਕਰਦਾ। ਇਸ ਲਈ ਮਹਾਰਾਜ ਫਰਮਾਉਂਦੇ, ਹਰਿ ਕਾ ਨਾਮ ਹਿਰਦੈ ਵਸਾਏ, ਐਸਾ ਕਰੇ ਸ਼ਿੰਗਾਰੋ। ਹਰੀ ਪਰਮੇਸ਼ਰ ਦਾ ਨਾਮ ਹਿਰਦੇ 'ਚ ਵਸਾ ਲੇ, ਇਹ ਸ਼ਿੰਗਾਰ ਹੈ ਉਸਦਾ। ਕਿ ਪਰਮੇਸ਼ਰ ਦਾ ਨਾਮ ਜਪਣਾ ਇਹ ਵੱਡਾ ਸ਼ਿੰਗਾਰ ਹੁੰਦਾ ਹੈ। ਪਰਮੇਸ਼ਰ ਦੇ ਨਾਮ ਜਪਣ ਵਾਲੇ ਸੁੰਦਰ ਔਰ ਪਿਆਰੇ ਲੱਗਦੇ ਨੇ, ਕਿਉਂਕਿ ਪਰਮੇਸ਼ਰ ਨਾਲ ਜੁੜੇ ਹੋਏ ਹੁੰਦੇ ਨੇ। ਨਾਨਕ ਕਾਮਣ ਸਹਿਜ ਸਮਾਣੀ, ਜਿਸ ਸਾਚਾ ਨਾਮ ਆਧਾਰੋ।
ਨਾਨਕ ਕਾਮਣ ਸਹਿਜ ਸਮਾਣੀ, ਸਹਿਜ ਅਵਸਥਾ ਨੂੰ ਪ੍ਰਾਪਤ ਹੋ ਗਈ, ਜਿਸ ਸਾਚਾ ਨਾਮ ਆਧਾਰ ਨੇ, ਸੱਚਾ ਪਰਮੇਸ਼ਰ ਦਾ ਨਾਮ ਦਾ ਜਿਹਨੇ ਆਸਰਾ ਓਟ ਲੈ ਲਿਆ, ਉਹ ਸਹਿਜ ਅਵਸਥਾ, ਗਿਆਨ ਅਵਸਥਾ ਨੂੰ ਪ੍ਰਾਪਤ ਕਰਕੇ ਪਰਮੇਸ਼ਰ ਵਿੱਚ ਸਮਾ ਜਾਂਦੇ ਨੇ। ਮਿਲ ਮੇਰੇ ਪ੍ਰੀਤਮਾ ਜੀਓ, ਤੁਧ ਬਿਨ ਖਰੀ ਨਿਮਾਣੀ। ਬੇਨਤੀ ਕਰਦਾ ਜਗਿਆਸੂ, ਹੇ ਮਹਾਰਾਜ, ਮੇਰੇ ਪਿਆਰੇ ਪ੍ਰੀਤਮ, ਮਿਲੋ ਮੈਨੂੰ, ਮੈਂ ਤੁਹਾਡੇ ਤੋਂ ਬਿਨਾਂ ਖਰੀ ਨਿਮਾਣੀ ਖੜੀ ਇੱਥੇ। ਮੈਂ ਨੈਣੀ ਨੀਂਦ ਨਾ ਆਵੇ ਜੀਓ, ਭਾਵੇ ਅੰਨ ਨਾ ਪਾਣੀ। ਤੁਹਾਡੇ ਵਿਛੋੜੇ ਕਰਕੇ ਮੈਨੂੰ ਨੀਂਦ ਨਹੀਂ ਆ ਰਹੀ, ਨਾ ਮੈਨੂੰ ਅੰਨ ਪਾਣੀ ਚੰਗਾ ਲੱਗਦਾ, ਵਿਛੋੜੇ ਦਾ ਦੁੱਖ ਹੁੰਦਾ। ਜੇ ਵਿਛੋੜਾ ਹੋ ਜਾਏ ਤੇ ਨਾ ਭੁੱਖ ਲੱਗਦੀ, ਨਾ ਪਿਆਸ ਲੱਗਦੀ, ਨਾ ਨੀਂਦ ਆਉਂਦੀ। ਪਾਣੀ ਅੰਨ ਨਾ ਭਾਵੇ ਮਰੀਏ ਹਾਵੇ, ਬਿਨ ਪਿਰ ਕਿਉ ਸੁਖ ਪਾਈਏ। ਪਾਣੀ, ਅੰਨ ਪਾਣੀ ਅੱਛਾ ਨਹੀਂ ਲੱਗਦਾ, ਕਹਿੰਦਾ ਲੱਗਦਾ ਬਸ ਮਰਨਾ ਹੋ ਗਿਆ, ਮਰਨ ਨੂੰ ਜਿਵੇਂ ਦਿਲ ਕਰਦਾ ਪਿਆ। ਬਿਨ ਪਿਰ ਕਿਉ ਸੁਖ ਪਾਈਏ। ਪਤੀ ਪਰਮਾਤਮਾ ਦੇ ਮਿਲੇ ਤੋਂ ਬਿਨਾਂ ਕਿਸ ਤਰ੍ਹਾਂ ਸੁਖ ਦੀ ਪ੍ਰਾਪਤੀ ਹੋ ਸਕਦੀ? ਗੁਰ ਆਗੇ ਕਰੋ ਬੇਨਤੀ ਜੇ ਗੁਰ ਭਾਵੇ। ਇਸ ਕਰਕੇ ਪਰਮੇਸ਼ਰ ਅੱਗੇ ਬੇਨਤੀ ਕਰੋ, ਜੇ ਉਸ ਨੂੰ ਭਾ ਜਾਵੇ। ਜਿਉ ਮਿਲੇ ਮਿਲੇ ਤਿਵੇਂ ਮਿਲਾਈਏ। ਗੁਰੂ ਆਗੇ ਕਰੋ ਬੇਨਤੀ ਜੇ ਗੁਰ ਭਾਵੇ, ਜਿਉ ਮਿਲੇ ਤਿਵੇਂ ਮਿਲਾਈਏ। ਜਿਵੇਂ ਪਰਮੇਸ਼ਰ ਦੀ ਇੱਛਾ ਹੋਵੇ, ਉੱਦਾਂ ਉਹ ਮਿਲਾ ਦੇਵੇ। ਆਪੇ ਮੇਲ ਲਏ ਸੁਖ ਦਾਤਾ, ਆਪ ਮਿਲਿਆ ਘਰ ਆਏ। ਆਪੇ ਪ੍ਰਭੂ ਪਰਮਾਤਮਾ ਆਪਣੇ ਆਪ ਆਪਣੇ ਨਾਲ ਮਿਲਾ ਲੈਂਦਾ, ਉਹ ਸੁੱਖਾਂ ਦਾ ਦਾਤਾ ਹੈ। ਆਪ ਮਿਲਿਆ ਘਰ ਆਏ, ਆਪ ਹੀ ਮਿਲ ਕੇ ਉਹਦੇ ਹਿਰਦੇ ਵਿੱਚ ਆ ਕੇ ਨਿਵਾਸ ਕਰ ਲੈਂਦੇ ਨੇ ਪ੍ਰਭੂ। ਨਾਨਕ ਕਾਮਣ ਸਦਾ ਸੁਹਾਗਣ, ਨਾ ਪਿਰ ਮਰੇ ਨਾ ਜਾਏ। ਕਹਿੰਦੇ ਉਹ ਸੁਹਾਗਣ ਇਸਤਰੀ ਹੈ ਜਿਹੜੇ ਪਤੀ ਨਾਲ ਪਿਆਰ ਕਰਦੀ, ਪਤੀ ਪਰਮੇਸ਼ਰ ਨਾਲ ਜਿਹੜਾ ਪਿਆਰ ਕਰੇ, ਕਹਿੰਦੇ ਉਹ ਸੁਹਾਗਣ ਇਸਤਰੀ ਹੈ ਤੇ ਉਹ ਹਮੇਸ਼ਾ ਵਾਸਤੇ ਸੁਹਾਗਣ ਹੈ। ਹਮੇਸ਼ਾ ਲਈ ਸੁਹਾਗਣ ਕਿਉਂ ਹੈ? ਕਿ ਨਾ ਪਤੀ ਪਰਮਾਤਮਾ ਕਦੀ ਮਰਦਾ ਹੈ ਤੇ ਨਾ ਕਿਤੇ ਜਾਂਦਾ ਹੀ ਹੈ। ਨਾ ਪਿਰ ਮਰੇ ਨਾ ਜਾਏ, ਹਮੇਸ਼ਾ ਉਹ ਪਰਮੇਸ਼ਰ ਨਾਲ ਰਹਿੰਦਾ, ਅੰਗ ਸੰਗ ਰਹਿੰਦਾ ਤੇ ਪਰਮੇਸ਼ਰ ਦੀ ਕਦੀ ਮੌਤ ਹੀ ਨਹੀਂ ਹੁੰਦੀ। ਤੇ ਜਿਹੜਾ ਪਤੀ ਪਰਮਾਤਮਾ ਨੂੰ ਸਮਝ ਲੈਂਦਾ ਆਪਣੇ ਨੂੰ ਵੀ ਮੇਰਾ ਪਤੀ ਪਰਮਾਤਮਾ ਹੈ, ਉਹ ਜੀਵ ਰੂਪ ਇਸਤਰੀ ਹਮੇਸ਼ਾ ਸੁਹਾਗਣ ਰਹਿੰਦੀ, ਕਿਉਂਕਿ ਉਸ ਦਾ ਪਤੀ ਤਾਂ ਮਰਨਾ ਹੀ ਨਹੀਂ ਕਦੀ। ਤੇ ਹਮੇਸ਼ਾ ਦੀ ਸੁਹਾਗਣ ਉਹ ਇਸਤਰੀ ਹੁੰਦੀ ਜਿਹੜਾ ਪਤੀ ਪਰਮਾਤਮਾ ਨਾਲ ਪਿਆਰ ਕਰੇ, ਔਰ ਉਹ ਪਤੀ ਪਰਮਾਤਮਾ ਨਾ ਮਰਦਾ ਹੀ ਤੇ ਨਾ ਕਿਤੇ ਜਾਂਦਾ ਹੀ ਹੈ।
ਤੇ ਇਸ ਤਰ੍ਹਾਂ ਨਾਲ ਜਿਹੜੇ ਪਰਮੇਸ਼ਰ ਨਾਲ ਪਿਆਰ ਕਰਦੇ ਨੇ, ਉਹ ਹਮੇਸ਼ਾ ਸੁਹਾਗਣ ਰਹਿੰਦੇ, ਪ੍ਰਸੰਨ ਰਹਿੰਦੇ, ਆਨੰਦ ਰਹਿੰਦੇ ਨੇ, ਕਿਉਂਕਿ ਪਤੀ ਪਰਮਾਤਮਾ ਦੀ ਹਮੇਸ਼ਾ ਲਈ ਉਹਨਾਂ ਨੂੰ ਪ੍ਰਾਪਤੀ ਹੋ ਗਈ। ਤੇ ਇਸ ਤਰ੍ਹਾਂ ਨਾਲ ਮਹਾਰਾਜ ਨੂੰ ਦੱਸਦੇ ਨੇ, ਫਰਜ਼ ਹੁੰਦਾ ਜਿਹੜਾ ਮਾਤਾ ਪਿਤਾ ਦੀ ਸੇਵਾ ਵੀ ਕਰਨਾ ਇੱਕ ਬੜੀ ਤੀਰਥ ਦੀ ਤਰ੍ਹਾਂ ਇਹਨੂੰ ਮੰਨਿਆ ਜਾਂਦਾ ਹੈ। ਜੇ ਤੀਰਥਾਂ ਦਾ ਇਸ਼ਨਾਨ ਕਰ ਲਿਆ ਕਿ ਮਾਤਾ ਪਿਤਾ ਦੀ ਸੇਵਾ ਕਰ ਲਈ, ਇਹ ਬਰਾਬਰ ਹੋ ਜਾਂਦਾ ਹੈ। ਤੇ ਇਸ ਤਰ੍ਹਾਂ ਫਿਰ ਉਹ ਪਤਾ ਲੱਗ ਗਿਆ ਉਸ ਨੂੰ ਕਿ ਮਾਤਾ ਪਿਤਾ ਦੀ ਸੇਵਾ ਕਰ ਲਈ, ਤੀਰਥ ਕਰ ਲਈ, ਬਰਾਬਰ ਹੋ ਗਿਆ। ਤੇ ਮਾਲੀ ਤੀਰਥ ਯਾਤਰਾ ਕਰਕੇ ਆਇਆ। ਤਾਂ ਕਹਿੰਦੇ ਜੋ ਪੁੰਨ ਉਹ ਖੱਟ ਕੇ ਲਿਆਇਆ, ਤੀਰਥਾਂ 'ਤੇ ਯਾਤਰਾ ਕੀਤੀ, ਸੇਵਾ ਕੀਤੀ, ਸਿਮਰਨ ਕੀਤਾ, ਉਹਨਾਂ ਲਈ ਯਾਤਰਾ ਸਫਲੀ ਹੁੰਦੀ। ਐਸਾ ਨਹੀਂ ਹੁੰਦਾ ਵੀ ਤੀਰਥ 'ਚ ਜਾ ਕੇ ਆਪਣਾ ਇਸ਼ਨਾਨ ਕਰ ਲਿਆ, ਭੋਜਨ ਕਰ ਲਿਆ। ਜਦ ਤੱਕ ਸਤਸੰਗ ਦੇ ਵਿੱਚ ਹਾਜ਼ਰੀ ਨਹੀਂ ਭਰੀ, ਤੀਰਥ ਯਾਤਰਾ ਨਹੀਂ ਹੁੰਦੀ। ਜਾ ਕੇ ਤੀਰਥ 'ਤੇ ਸੇਵਾ ਕੀਤੀ ਜਾਏ, ਸਿਮਰਨ ਕੀਤਾ ਜਾਏ, ਦਾਨ ਪੁੰਨ ਕੀਤਾ ਜਾਏ, ਸਤਸੰਗ 'ਚ ਬੈਠ ਕੇ ਹਾਜ਼ਰੀ ਦਿੱਤੀ ਜਾਏ, ਉਸੇ ਨੂੰ ਤੀਰਥ ਯਾਤਰਾ ਮੰਨਿਆ ਜਾਂਦਾ। ਇਸ ਕਰਕੇ ਮਹਾਰਾਜ ਕਹਿੰਦੇ ਨੇ, ਉਹ ਜੀਵ ਰੂਪ ਇਸਤਰੀ ਫਿਰ ਸੁਹਾਗਣ ਹੋ ਗਈ, ਜਿਸ ਨੇ ਸੇਵਾ ਸਿਮਰਨ ਕਰਕੇ ਆਪਣਾ ਜਨਮ ਸਫਲਾ ਕਰ ਲਿਆ। ਉਹ ਆਪ ਮਿਲਾਉਂਦਾ ਪ੍ਰਭੂ, ਆਪਣੀ ਤਾਕਤ ਨਹੀਂ ਕਿਸੇ ਦੀ ਵੀ ਉਹ ਪ੍ਰਭੂ ਨਾਲ ਮਿਲ ਜਾਏ। ਆਪੇ ਮੇਲ ਲਏ ਸੁਖ ਦਾਤਾ, ਉਹਦੀ ਕਿਰਪਾ ਹੋ ਜਾਏ ਤਾਂ ਆਪਣੇ ਆਪ ਉਹ ਪ੍ਰਭੂ ਆਪਣੇ ਨਾਲ ਮਿਲਾ ਦਿੰਦਾ। ਉਹ ਸੁੱਖਾਂ ਦਾ ਖਜ਼ਾਨਾ ਹੈ, ਦਾਤਾ ਹੈ। ਆਪ ਮਿਲਿਆ ਘਰਿ ਆਏ, ਆਪ ਹੀ ਆਪਣੇ ਅੰਤःਕਰਨ 'ਚ ਪ੍ਰਗਟ ਹੋ ਜਾਂਦਾ ਹੈ ਪਰਮੇਸ਼ਰ, ਕਿਉਂਕਿ ਅੰਤःਕਰਨ ਤੇ ਪਰਮੇਸ਼ਰ ਸਾਰਿਆਂ ਦੇ ਹੈ, ਲੇਕਿਨ ਫਿਰ ਜਿੱਥੇ ਪ੍ਰਗਟ ਹੈ, ਜਦੋਂ ਪ੍ਰਗਟ ਹੋ ਕੇ ਆਪ ਸਾਕਸ਼ਾਤ ਦਰਸ਼ਨ ਦੇ ਦਿੰਦੇ ਨੇ, ਉਹਨਾਂ ਦੇ ਫਿਰ ਕਲਿਆਣ ਹੋ ਜਾਂਦੀ ਹੈ।